Khabaraaj Tk ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਇਲਾਕਾ ਅੰਮ੍ਰਿਤਸਰ ਦੇ ਬੇਰੀ ਗੇਟ ਦੇ ਰਜੀਵ ਗਾਂਧੀ ਨਗਰ ਦੇ ਵਰੁਣ ਖੋਸਲਾ ਅਤੇ ਕਰਨ ਖੋਸਲਾ ਦੇ ਵੱਲੋਂ ਆਪਣੇ ਮਾਤਾ-ਪਿਤਾ ਸ਼੍ਰੀ ਟੇਕ ਚੰਦ ਜੀ ਅਤੇ ਮਾਤਾ ਗੁਲਸ਼ਨ ਖੋਸਲਾ ਜੀ ਦੀ ਮਿੱਠੀ ਯਾਦ 'ਚ ਸ਼ਰਧਾਂਜਲੀ ਦੇ ਫੁੱਲ ਭੇਟ ਕਰਕੇ ਲੰਗਰ ਲਗਾਇਆ ਗਿਆ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਸਮਾਜ ਸੇਵਕ ਵਿੱਕੀ ਦੱਤਾ, ਆਸ਼ੂ ਨਾਹਰ ਜੀ ਨੇ ਲੰਗਰ ਦੀ ਸੇਵਾ ਨਿਭਾਈ। ਅੰਮ੍ਰਿਤਸਰ ਖਬਰ ਆਜ ਤੱਕ ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਦੇਖੋ ਜੀ, ਜਿਹੜੇ ਸਾਡੇ ਘਰ ਦੇ ਵੱਡੇ ਬਜ਼ੁਰਗ ਨੇ, ਉਹ ਗੁਰੂ ਮਹਾਰਾਜ ਜੀ ਦੇ ਜਾ ਕੇ ਚਰਨਾਂ 'ਚ ਜਾ ਵਰਾਜੇ ਨੇ। ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦੇ ਬੇਟੇ ਵਰੁਣ ਖੋਸਲਾ ਜੀ ਵੱਲੋਂ ਔਰ ਕਰਨ ਖੋਸਲਾ ਜੀ ਵੱਲੋਂ ਹਰ ਸਾਲ ਉਹਨਾਂ ਦੀ ਯਾਦ ਨੂੰ ਸਮਰਪਿਤ ਗਰੀਬਾਂ ਵਾਸਤੇ ਲੰਗਰ ਲਗਾਇਆ ਜਾਂਦਾ, ਵੀ ਜਿੰਨੇ ਵੀ ਆਟੋ ਚਾਲਕ ਨੇ, ਰਿਕਸ਼ੇ ਵਾਲੇ ਨੇ, ਉਹਨਾਂ ਦੀ ਲੰਗਰ ਵਧੀਆ ਬਣਾ ਕੇ ਉਹਨਾਂ ਦੇ ਮੂੰਹ 'ਚ ਪਾਇਆ ਜਾਂਦਾ। ਮੈਂ ਆਪਣੇ ਭਰਾ ਨੂੰ ਬਹੁਤ ਜ਼ਿਆਦਾ ਐਪਰੀਸ਼ੀਏਟ ਕਰਨਾ ਚਾਹੁੰਦਾ ਵਾਂ ਵੀ ਇਹੋ ਜਿਹੇ ਮਾਂ ਪਿਓ ਦੇ ਬੱਚੇ, ਇਹੋ ਜਿਹੇ ਲਾਇਕ ਬੱਚੇ ਹਰ ਇੱਕ ਦੇ ਹੋਣੇ ਚਾਹੀਦੇ ਔਰ ਹਰ ਮਾਂ-ਬਾਪ ਦੀ ਯਾਦ ਦੇ ਵਿੱਚ ਹਰ ਇੱਕ ਧੀ ਪੁੱਤ ਨੂੰ ਕੁਛ ਨਾ ਕੁਛ ਕਰਦੇ ਰਹਿਣਾ ਚਾਹੀਦਾ। ਜਦ ਤੱਕ ਆਪਣੇ ਮਾਂ ਪਿਓ ਜਿੰਦਾ ਨੇ, ਆਪਣੇ ਕੋਲ ਨੇ, ਉਹਨਾਂ ਦੀ ਰੱਜ ਕੇ ਸੇਵਾ ਕਰੋ। ਜਦੋਂ ਗੁਰੂ ਚਰਨਾਂ 'ਚ ਜਾ ਵਰਾਜਦੇ ਨੇ, ਉਹਨਾਂ ਦੀ ਯਾਦ ਦੇ ਵਿੱਚ ਉਰੋਂ ਵੀ ਕਿਤੇ ਸਾਲਾਨਾ ਦੇ ਸਾਲਾਨਾ ਕੋਈ ਨਾ ਕੋਈ ਸੇਵਾ ਕਰਦੇ ਰਹਿਣਾ ਚਾਹੀਦਾ। ਇੱਕ ਪ੍ਰੇਰਨਾ ਨੇ ਵਰੁਣ ਖੋਸਲਾ ਜੀ ਵੀ ਅੱਜ ਸੱਤ ਸਾਲ ਹੋ ਗਏ ਨੇ ਫਾਦਰ ਸਾਹਿਬ ਦੀ ਇਹਨਾਂ ਦੇ ਐਕਸਪਾਇਰ ਹੋਇਆਂ ਨੂੰ, ਅੱਜ ਵੀ ਉਹਨਾਂ ਦੀ ਯਾਦ ਦੇ ਵਿੱਚ ਲੰਗਰ ਜਾ ਰਿਹਾ ਵਾ, ਜਾਰੀ ਹੈ। ਇਹ ਬਹੁਤ ਅੱਛੇ ਸੰਸਕਾਰ ਨੇ ਜਿਹੜੇ ਇਹਨਾਂ ਦੇ ਮਾਤਾ ਪਿਤਾ ਨੇ ਇਹਨਾਂ ਨੂੰ ਦਿੱਤੇ ਦੇ ਨੇ। ਸਾਰਿਆਂ ਨੂੰ ਮੈਂ ਇਹੋ ਹੀ ਕਹਾਂਗਾ ਤੇ ਸਾਰੇ ਆਪਣੇ ਮਾਤਾ ਪਿਤਾ ਦੀ ਰੱਜ ਕੇ ਸੇਵਾ ਕਰਨ। ਧੰਨਵਾਦ।
ਅੱਜ ਕਰਨ ਖੋਸਲਾ ਜੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਣੇ ਮਾਪੇ ਦੀ ਯਾਦ ਦੇ ਵਿੱਚ ਇੱਕ ਲੰਗਰ ਲਗਾਇਆ ਗਿਆ, ਜੋ ਮੈਂ ਸਮਝਦਾ ਹਾਂ ਕਿ ਇੱਕ ਆਗਿਆਕਾਰੀ ਬੱਚੇ ਦਾ ਫਰਜ਼ ਨਿਭਾ ਰਹੇ ਨੇ। ਸਮਾਜ ਦੇ ਵਿੱਚ ਇੱਕ ਵਧੀਆ ਮੈਸੇਜ ਆਉਂਦਾ ਕਿ ਆਪਣੇ ਮਾਪੇ ਦੀ ਜਦੋਂ ਤੁਸੀਂ ਸ਼ਰਧਾਂਜਲੀ ਕਰਦੇ ਹੋ, ਉਸ ਦਿਨ ਲੰਗਰ ਲਗਾ ਕੇ ਜੋ ਗਰੀਬ ਲੋਕ ਨੇ ਜਾਂ ਜੋ ਲੰਗਰ ਛਕਣਾ ਚਾਹੁੰਦੇ ਨੇ, ਜਿਨ੍ਹਾਂ ਦਾ ਕੋਈ ਆਸਰਾ ਨਹੀਂ ਹੈ, ਉਹਨਾਂ ਦੇ ਲਈ ਇੱਕ ਬ- ਬਹੁਤ ਵਧੀਆ ਉਪਰਾਲਾ। ਮੈਂ ਕਰਨ ਜੀ ਨੂੰ ਤੇ ਉਹਨਾਂ ਦੀ ਸਾਰੀ ਟੀਮ ਨੂੰ ਵਧਾਈ ਵੀ ਦੇਵਾਂਗਾ ਕਿ ਨਾਲ ਜੋ ਆਪਣੇ ਮਾਪੇ ਦੇ ਦਿੱਤੇ ਹੋਏ ਸੰਸਕਾਰਾਂ ਤੇ ਚੱਲ ਕੇ ਆਪਣੇ ਮਾਪੇ ਦੀ ਯਾਦ ਦੇ ਵਿੱਚ ਜੋ ਲੰਗਰ ਲਗਾ ਰਹੇ ਨੇ, ਹੋਰਾਂ ਨੂੰ ਵੀ ਸਿੱਖਣਾ ਚਾਹੀਦਾ, ਇਹਨਾਂ ਤੋਂ ਮੈਸੇਜ ਲੈਣਾ ਚਾਹੀਦਾ ਸਮਾਜ ਦੇ ਵਿੱਚ ਕਿ ਸਾਨੂੰ ਸਾਰਿਆਂ ਨੂੰ ਜੋ ਜ਼ਰੂਰਤਮੰਦ ਤੇ ਗਰੀਬ ਨੇ, ਉਹਨਾਂ ਦੀ ਮਦਦ ਦੇ ਲਈ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕਰਨਾ ਚਾਹੀਦਾ। ਕਰਨ ਜੀ ਨੇ ਆਪਣੇ ਮਾਪੇ ਦੀ ਯਾਦ ਦੇ ਵਿੱਚ ਕੀਤਾ, ਮੈਂ ਸਮਝਦਾ ਹਾਂ ਕਿ ਸਮਾਜ ਦੇ ਲਈ ਬਹੁਤ ਹੀ ਵਧੀਆ ਕੰਮ ਹੈ।
ਕਿੰਨੇ ਸਾਲ ਹੋ ਗਏ ਜੀ ਇਹਨਾਂ ਨੂੰ?
ਜੀ, ਪਿਛਲੇ ਕਈ ਸਾਲਾਂ ਤੋਂ ਲਗਾਤਾਰ ਲੰਗਰ ਲਗਾ ਰਹੇ ਨੇ। ਅੱਠ ਸਾਲ ਹੋ ਗਏ, ਅੱਠ ਸਾਲ ਤੋਂ ਲਗਾਤਾਰ ਲੰਗਰ ਲਗਾ ਰਹੇ।
ਸੱਤ ਸਾਲ। ਮੇਰਾ ਨਾਮ ਵਰੁਣ ਖੋਸਲਾ ਹੈ ਤੇ ਮੇਰੇ ਬ੍ਰਦਰ ਦਾ ਨਾਮ ਕਰਨ ਖੋਸਲਾ ਹੈ। ਅਸੀਂ ਦੋਵੇਂ ਭਰਾ ਆਪਣੇ ਮਾਤਾ ਪਿਤਾ ਦੀ ਯਾਦ ਵਿੱਚ ਲੰਗਰ ਲਗਾਉਂਦੇ ਹਾਂ। ਹਰ ਸਾਲ, ਸੱਤ ਸਾਲ ਹੋ ਗਏ ਆ ਉਹਨਾਂ ਦੀ ਡੈਥ ਦੇ ਕਰਕੇ ਅਸੀਂ ਲੰਗਰ ਲਗਾਈਦਾ ਜੀ। ਹਾਂਜੀ, ਮੈਂ
ਕੀ ਕਹਿਣਾ ਚਾਹੋਗੇ, ਜਿਹੜੇ ਮਤਲਬ ਕਿ ਬੱਚੇ ਆਪਣੇ ਮਾਤਾ ਪਿਤਾ ਨੂੰ ਵਰਿੱਧ ਆਸ਼ਰਮ 'ਚ ਭੇਜ ਦਿੰਦੇ ਨੇ, ਉਹਨਾਂ ਨੂੰ?
ਉਹ ਬਹੁਤ
ਕੁਛ ਜੋ ਕੁਛ ਨਹੀਂ ਕਰਦੇ।
ਉਹ ਬਹੁਤ ਗਲਤ ਕਰਦੇ ਆ। ਜੋ ਕੁਝ ਕਰਨਾ ਚਾਹੀਦਾ, ਉਹਨਾਂ ਜਿੰਦੇ ਜਾਗਦੇ ਆਪਣੇ ਮਾਤਾ ਪਿਤਾ ਦੀ ਸੇਵਾ ਕਰਨੀ ਚਾਹੀਦੀ ਹੈ। ਮਰਨ ਤੋਂ ਬਾਅਦ ਕੀ ਸੇਵਾ ਕੀਤੀ, ਉਹ ਕਿਸੇ ਨੂੰ ਨਹੀਂ ਪਤਾ ਲੱਗਦਾ। ਇਹ ਜਿੰਦੇ ਜਾਗਦੇ ਸੇਵਾ ਕਰੋ, ਬ੍ਰਿਧ ਆਸ਼ਰਮ ਨਹੀਂ ਭੇਜਣਾ ਚਾਹੀਦਾ ਉਹਨਾਂ ਨੂੰ।